ਸਤਿ ਸ਼੍ਰੀ ਅਕਾਲ ਜੀ, ਬਹੁਤ-ਬਹੁਤ ਸਵਾਗਤ। ਤੁਸੀਂ ਵੇਖ ਰਹੇ ਹੋ THE PUNJAB TALKS ਅਤੇ ਤੁਹਾਡੇ ਲਈ ਪ੍ਰੋਗਰਾਮ ਪੇਸ਼ ਕਰਨ ਜਾ ਰਹੇ ਹਾਂ ਸਪੈਸ਼ਲ ਰਿਪੋਰਟ, ਜਿਸ ਨੂੰ ਲੈ ਕੇ ਹਾਜ਼ਰ ਹਾਂ ਮੈਂ ਇਸ ਸ਼ੋਅ ਦਾ ਮੇਜ਼ਬਾਨ ਅਤੇ ਪੇਸ਼ਕਰਤਾ ਸੁਦੀਪ ਸਿੰਘ ਢਿੱਲੋਂ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਇਸ ਤਾਜ਼ਾ ਅੰਕ ਵਿੱਚ ਇੱਕ ਬੜੇ ਜ਼ਰੂਰੀ ਵਿਸ਼ੇ ਵੱਲ ਧਿਆਨ ਦੇ ਰਹੇ ਹਾਂ। ਇੱਕ ਅਜਿਹਾ ਵਿਸ਼ਾ ਜਿਹਦੀ ਗੱਲ ਪ੍ਰਿੰਟ ਮੀਡੀਆ ਵਿੱਚ, ਅਖਬਾਰੀ ਮੀਡੀਆ ਵਿੱਚ ਤਾਂ ਬਹੁਤ ਹੁੰਦੀ ਹੈ, ਪਰ ਇਲੈਕਟ੍ਰੋਨਿਕ ਮੀਡੀਆ, ਬਿਜਲਈ ਮੀਡੀਆ ਵਿੱਚ ਇਸ ਵਿਸ਼ੇ ਦੀ ਚਰਚਾ ਬਹੁਤ ਘੱਟ ਹੁੰਦੀ ਹੈ। ਵਿਸ਼ਾ ਜਿਹੜਾ ਆ ਉਹ ਪੜ੍ਹਾਈ ਲਿਖਾਈ ਦੇ ਨਾਲ ਸੰਬੰਧਿਤ ਹੈ, ਵਿੱਦਿਅਕ ਖੇਤਰ ਦੇ ਨਾਲ ਸੰਬੰਧਿਤ ਹੈ, ਹਾਇਰ ਐਜੂਕੇਸ਼ਨ, ਉਚੇਰੀ ਵਿੱਦਿਆ ਦੇ ਨਾਲ ਸੰਬੰਧਿਤ ਹੈ, ਕਿਉਂਕਿ ਕਿਸੇ ਵੀ ਖਿੱਤੇ ਦਾ ਜਿਹੜਾ ਭਵਿੱਖ ਹੁੰਦਾ ਆ ਉਹ ਉਸ ਦੇ ਵਿੱਦਿਅਕ ਢਾਂਚੇ ਦੇ ਨਾਲ, ਹਾਇਰ ਐਜੂਕੇਸ਼ਨ, ਉਚੇਰੀ ਵਿੱਦਿਆ ਦੇ ਢਾਂਚੇ ਨਾਲ ਜੁੜਿਆ ਹੁੰਦਾ ਹੈ। ਤੇ ਪੰਜਾਬ ਵਿੱਚ ਉਚੇਰੀ ਵਿੱਦਿਆ ਦਾ ਢਾਂਚਾ ਲੜਖੜਾ ਰਿਹਾ ਹੈ। ਭਾਵੇਂ ਸਰਕਾਰਾਂ ਤੇ ਸੰਸਥਾਵਾਂ ਜੋ ਮਰਜ਼ੀ ਦਾਅਵੇ ਕਰਨ, ਪਰ ਜੋ ਹਕੀਕਤ ਆ ਉਹ ਇਹ ਹੈ ਕਿ ਪੰਜਾਬ ਦਾ ਹਾਇਰ ਐਜੂਕੇਸ਼ਨ, ਉਚੇਰੀ ਵਿੱਦਿਆ ਦਾ ਜੋ ਢਾਂਚਾ ਹੈ, ਜੋ ਉਹਦੇ ਹਾਲਾਤ ਨੇ, ਚਿੰਤਾ ਦਾ ਵਿਸ਼ਾ ਬਣਦੇ ਨੇ। ਕਿਉਂਕਿ ਪੰਜਾਬ ਦੇ ਉਚੇਰੀ ਵਿੱਦਿਆ ਦੇ ਕੇਂਦਰ ਜਿਹੜੇ ਨੇ, ਸਕੂਲ, ਕਾਲਜ, ਯੂਨੀਵਰਸਿਟੀਆਂ ਦੀ ਜਦੋਂ ਗੱਲ ਹੁੰਦੀ ਹੈ, ਸਕੂਲ ਵਿੱਚ ਜਦੋਂ ਆਪਾਂ ਵੱਡੀਆਂ ਕਲਾਸਾਂ ਦੀ ਗੱਲ ਕਰਦੇ ਹਾਂ, ਗਿਆਰ੍ਹਵੀਂ, ਬਾਰ੍ਹਵੀਂ, ਉਸ ਤੋਂ ਬਾਅਦ ਕਾਲਜ ਦੇ ਪੱਧਰ ਦੀ ਪੜ੍ਹਾਈ, ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਦੀ ਪੜ੍ਹਾਈ ਜਿਹੜੀ ਆ, ਯੂਨੀਵਰਸਿਟੀ ਦੀ ਪੜ੍ਹਾਈ ਜਿਹੜੀ ਆ, ਇੱਥੇ ਪੰਜਾਬ ਵਿੱਚ ਜੋ ਹਾਲਾਤ ਨਜ਼ਰ ਆਉਂਦੇ ਨੇ ਸੁਖਾਵੇਂ ਨਜ਼ਰ ਨਹੀਂ ਆਉਂਦੇ। ਖਾਲੀ ਹੋ ਰਹੇ ਨੇ, ਬੰਦ ਹੋ ਰਹੇ ਨੇ ਕੇਂਦਰ, ਸੰਸਥਾਵਾਂ ਇਹੋ ਜਿਹੀਆਂ ਵਿਦਿਆਰਥੀਆਂ ਦੀ ਘਾਟ ਨਾਲ ਤਾਂ ਜੂਝ ਹੀ ਰਹੀਆਂ ਨੇ। ਹੋਰ ਵੀ ਬਹੁਤ ਸਾਰੀਆਂ ਚੁਣੌਤੀਆਂ ਦਰਪੇਸ਼ ਨੇ। ਉਹਨਾਂ ਸਾਰੀਆਂ ਚੁਣੌਤੀਆਂ ਦੀ ਗੱਲ ਤੁਹਾਨੂੰ ਦੱਸ ਰਹੇ ਹਾਂ, ਤਾਜ਼ਾ ਹਕੀਕਤ ਇਸ ਵੇਲੇ ਦੱਸ ਰਹੇ ਹਾਂ ਅੱਜ ਦੀ ਇਸ ਗੱਲਬਾਤ ਦੇ ਤਾਜ਼ਾ ਅੰਕ ਵਿੱਚ। ਇਹਦੇ ਕੀ ਕਾਰਨ ਨੇ, ਕੀ ਹੱਲ ਹੋਣੇ ਚਾਹੀਦੇ ਨੇ ਤੇ ਨੌਜਵਾਨੀ ਦਾ ਉਚੇਰੀ ਵਿੱਦਿਆ ਵਿੱਚ ਜਿਹੜਾ ਰੁਝਾਨ ਹੈ ਘਟਿਆ ਕਿਉਂ ਹੈ, ਉਸ ਬਾਰੇ ਗੱਲ ਕਰਾਂਗੇ ਅੱਜ ਦੀ ਇਸ ਸਮੁੱਚੀ ਗੱਲਬਾਤ ਦੌਰਾਨ। ਸੋ ਇਸ ਸਮੁੱਚੀ ਗੱਲਬਾਤ ਨਾਲ, ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਦੇ ਇਸ ਤਾਜ਼ਾ ਅੰਕ ਨਾਲ ਤੁਸੀਂ ਇਸੇ ਤਰ੍ਹਾਂ ਸਮੁੱਚੇ ਸਮੇਂ ਦੌਰਾਨ ਜੁੜੇ ਰਹਿਣਾ ਹੈ। THE PUNJAB TALKS channel ਜ਼ਰੀਏ ਇਸ ਗੱਲਬਾਤ ਨੂੰ ਸੁਣਿਓ, ਵੇਖਿਓ, ਹੋਰਨਾਂ ਦੇ ਨਾਲ ਸਾਂਝਾ ਵੀ ਕਰਿਓ ਤਾਂ ਕਿ ਇਸ ਵਿਸ਼ੇ ਦੀ ਜਾਣਕਾਰੀ ਸਾਰਿਆਂ ਤੱਕ ਪਹੁੰਚ ਸਕੇ, ਹਰੇਕ ਪੰਜਾਬੀ ਤੱਕ ਪਹੁੰਚ ਸਕੇ। ਜਿੱਥੋਂ ਤੱਕ ਪਹੁੰਚਣੀ ਚਾਹੀਦੀ ਹੈ ਉੱਥੋਂ ਤੱਕ ਇਹ ਗੱਲਬਾਤ ਪਹੁੰਚੇ। ਇਸ ਗੱਲ ਦਾ ਜ਼ਰੂਰ ਆਪ ਵੀ ਇਸ ਗੱਲਬਾਤ ਨਾਲ ਜੁੜੇ ਰਹੋ, ਸਾਥ ਦਿਓ ਤੇ ਇਸੇ ਤਰ੍ਹਾਂ ਤੁਸੀਂ ਆਪਣੇ ਵਿਚਾਰ ਵੀ ਦੱਸ ਸਕਦੇ ਹੋ ਕਿ ਤੁਹਾਡਾ ਕੀ ਕਹਿਣਾ ਇਸ ਬਾਰੇ, ਤੇ ਤੁਹਾਡੇ ਵਿਚਾਰਾਂ ਦਾ ਵੀ ਹਮੇਸ਼ਾ ਦੀ ਤਰ੍ਹਾਂ ਸਵਾਗਤ ਹੋਵੇਗਾ ਕਮੈਂਟਸ ਦੇ ਜ਼ਰੀਏ। ਸ਼ੁਰੂ ਕਰਦੇ ਹਾਂ ਅੱਜ ਦੀ ਗੱਲਬਾਤ।
ਅੱਜ ਦਾ ਵਿਸ਼ੇਸ਼ ਰਿਪੋਰਟ ਦਾ ਇਹ ਤਾਜ਼ਾ ਅੰਕ THE PUNJAB TALKS channel ਜ਼ਰੀਏ ਤੇ ਦੇਸ਼ਾਂ ਵਿਦੇਸ਼ਾਂ ਵਿੱਚ THE PUNJAB TALKS ਦੇ ਵੱਖ-ਵੱਖ ਮਾਧਿਅਮ, THE PUNJAB TALKS ਦੇ ਫੇਸਬੁੱਕ ਪੇਜ, YouTube channel ਤੇ ਆਈ ਪੀ ਟੀ ਵੀ ਦੀ ਬ੍ਰੌਡਕਾਸਟ ਜ਼ਰੀਏ ਵੀ ਸਾਰੇ ਦਰਸ਼ਕਾਂ ਦਾ ਸਵਾਗਤ ਅੱਜ ਦੀ ਇਸ ਗੱਲਬਾਤ ਵਿੱਚ, ਜਿਹਦੇ ਵਿੱਚ ਗੱਲ ਕਰ ਰਹੇ ਹਾਂ ਪੰਜਾਬ ਦੇ ਉਚੇਰੀ ਵਿੱਦਿਆ ਦੇ ਢਾਂਚੇ ਦੀ। ਹਾਇਰ ਐਜੂਕੇਸ਼ਨ ਸੈਕਟਰ ਜਿਹੜਾ ਪੰਜਾਬ ਦਾ, ਉਹ ਕਿਹਨਾਂ ਚੁਣੌਤੀਆਂ ਦੇ ਨਾਲ ਜੂਝ ਰਿਹਾ ਹੈ, ਕੀ ਸਮੱਸਿਆਵਾਂ ਉਸ ਨੂੰ ਦਰਪੇਸ਼ ਨੇ। ਪਿਛਲੇ ਕੁਝ ਸਮੇਂ ਤੋਂ, ਖਾਸ ਕਰ ਆਪਾਂ ਜੇਕਰ ਪਿਛਲੇ ਚਾਰ ਜਾਂ ਪੰਜ ਸਾਲ ਦੇ ਰੁਝਾਨ ਵੇਖੀਏ ਤਾਂ ਪੰਜਾਬ ਅੰਦਰ ਬਹੁਤ ਸਾਰੇ ਕਾਲਜ ਬੰਦ ਹੋਣ ਕੰਢੇ ਪਹੁੰਚੇ ਨੇ ਤੇ ਵਿਦਿਆਰਥੀਆਂ ਦੀ ਗਿਣਤੀ ਲਗਾਤਾਰ ਘਟੀ ਹੈ। ਕਾਰਨ ਆਪਾਂ ਸਾਰੇ ਜਾਣਦੇ ਹਾਂ, ਕਿਉਂਕਿ ਇਸ ਪੱਧਰ ਦੀ ਜਿਹੜੀ ਹਾਇਰ ਐਜੂਕੇਸ਼ਨ ਦੀ ਪੜ੍ਹਾਈ ਦਾ ਜੋ ਲੈਵਲ ਆ, ਉੱਥੋਂ ਤੱਕ ਸਾਡੇ ਪੰਜਾਬ ਦੇ ਨੌਜਵਾਨ ਪਹੁੰਚ ਹੀ ਨਹੀਂ ਰਹੇ, ਉਸ ਪੱਧਰ ਤੱਕ ਜਾ ਹੀ ਨਹੀਂ ਰਹੇ, ਕਿਉਂਕਿ ਉਸ ਤੋਂ ਪਹਿਲਾਂ ਹੀ ਬਾਹਰ ਵੱਲ ਨੂੰ ਉਹਨਾਂ ਦਾ ਰੁਝਾਨ ਬਣ ਜਾਂਦਾ ਹੈ। ਹੁਣ ਆਪਾਂ ਇੱਥੇ ਸਭ ਤੋਂ ਪਹਿਲਾਂ ਗੱਲ ਜਦੋਂ ਸ਼ੁਰੂ ਕਰਦੇ ਹਾਂ ਤਾਂ ਇਹ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਉਚੇਰੀ ਵਿੱਦਿਆ, ਹਾਇਰ ਐਜੂਕੇਸ਼ਨ ਦੇ ਵਿੱਚ ਕੀ ਕੀ ਆਉਂਦਾ ਹੈ। ਸਕੂਲ ਦੀ ਪੜ੍ਹਾਈ ਜਿਹੜੀ ਹੈ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੀ ਪੜ੍ਹਾਈ ਤੋਂ ਬਾਅਦ ਵਿਦਿਆਰਥੀ ਫਿਰ ਕਾਲਜ ਵੱਲ ਨੂੰ ਜਾਂਦਾ ਹੈ, ਕਾਲਜ ਦੀ ਪੜ੍ਹਾਈ ਵੱਲ ਉਹਦਾ ਰੁਝਾਨ ਬਣਦਾ ਹੈ। ਕਾਲਜਾਂ ਵਿੱਚ ਬੀ ਏ ਪੱਧਰ ਦੀ ਪੜ੍ਹਾਈ, ਬੀ ਐਸ ਸੀ, ਬੀ ਕੌਮ, ਇਹ ਡਿਗਰੀਆਂ ਹੁੰਦੀਆਂ ਨੇ, ਗ੍ਰੈਜੂਏਸ਼ਨ ਜਿਹਨੂੰ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਫਿਰ ਪੋਸਟ ਗ੍ਰੈਜੂਏਸ਼ਨ ਯਾਨੀ ਕਿ ਮਾਸਟਰਜ਼ ਪੱਧਰ ਦੀ ਪੜ੍ਹਾਈ, ਜਿਹਦੇ ਵਿੱਚ M A, M S C ਅਤੇ ਐਮ ਬੀ ਏ ਵਰਗੇ ਕੋਰਸ ਜਿਹੜੇ ਉਹ ਆ ਜਾਂਦੇ ਨੇ। ਅਤੇ ਇਸੇ ਤਰ੍ਹਾਂ ਫਿਰ ਇਸ ਤੋਂ ਵੀ ਉੱਪਰ ਐਮ ਫਿਲ ਦੀ ਪੜ੍ਹਾਈ ਅਤੇ P H D, B Ed, M Ed ਜੋ ਅਧਿਆਪਕ ਲੱਗਣ ਲਈ ਜ਼ਰੂਰੀ ਹੁੰਦੇ ਨੇ। ਬਹੁਤ ਸਾਰੇ ਹੋਰ ਵੀ ਟੈਸਟ ਹੁੰਦੇ ਨੇ, eligibility test, T E T ਸੂਬਾ ਪੱਧਰ ਲਈ ਵੀ ਹੁੰਦਾ ਹੈ ਅਤੇ ਕੌਮੀ ਪੱਧਰ ਲਈ ਵੀ ਇਸੇ ਤਰ੍ਹਾਂ ਟੈਸਟ ਹੁੰਦੇ ਨੇ। ਐਨ ਈ ਟੀ ਦਾ ਟੈਸਟ ਹੁੰਦਾ ਅਧਿਆਪਕ ਲੱਗਣ ਲਈ, ਕਾਲਜਾਂ ਵਿੱਚ ਪ੍ਰਾਧਿਆਪਕ ਲੱਗਣ ਲਈ। ਸੋ ਬਹੁਤ ਸਾਰੀਆਂ ਇਹ ਸਭ ਉਚੇਰੀ ਵਿੱਦਿਆ ਦੇ ਵਿੱਚ ਆਉਂਦਾ ਹੈ। ਪਰ ਜੇਕਰ ਆਪਾਂ ਬਿਲਕੁਲ ਸੌਖੇ ਲਫ਼ਜ਼ਾਂ ਵਿੱਚ ਸਮਝਣਾ ਹੋਵੇ ਤਾਂ ਸਕੂਲ ਤੋਂ ਬਾਅਦ ਜਦੋਂ ਕਾਲਜ ਦੀ ਪੜ੍ਹਾਈ ਦੀ ਗੱਲ ਆਉਂਦੀ ਹੈ, ਯੂਨੀਵਰਸਿਟੀ ਪੱਧਰ ਦੀ ਪੜ੍ਹਾਈ ਦੀ ਗੱਲ ਆਉਂਦੀ ਹੈ, ਇਹਨੂੰ ਆਪਾਂ ਉਚੇਰੀ ਵਿੱਦਿਆ ਮੰਨਦੇ ਹਾਂ, ਹਾਇਰ ਐਜੂਕੇਸ਼ਨ ਮੰਨਦੇ ਹਾਂ। ਹੁਣ ਪੰਜਾਬ ਦੇ ਜਿਹੜੇ ਉਚੇਰੀ ਵਿੱਦਿਆ ਦੇ ਕੇਂਦਰ ਨੇ, ਪੰਜਾਬ ਦੇ ਯਾਨੀ ਕਿ ਕਾਲਜ ਅਤੇ ਯੂਨੀਵਰਸਿਟੀਆਂ ਦਾ ਜੇਕਰ ਆਪਾਂ ਹਾਲ ਵੇਖੀਏ ਤਾਂ ਉੱਥੇ ਵਿਦਿਆਰਥੀਆਂ ਦੀ ਗਿਣਤੀ ਲਗਾਤਾਰ ਘਟੀ ਹੈ ਪਿਛਲੇ ਕੁਝ ਸਾਲਾਂ ਦੌਰਾਨ। ਖਾਸ ਕਰ ਜੇਕਰ ਆਪਾਂ ਵੇਖੀਏ ਤਾਂ ਪੰਜਾਬੀ ਵਿਦਿਆਰਥੀਆਂ ਦੀ ਗਿਣਤੀ ਬਹੁਤ ਘਟੀ ਹੈ। ਕਾਰਨ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਦਾ ਨੌਜਵਾਨ ਬਾਹਰ ਵੱਲ ਨੂੰ ਮੂੰਹ ਕਰ ਚੁੱਕਾ ਹੈ, ਜਾਂ ਕਹਿ ਲਓ ਕਿ ਸਰਕਾਰਾਂ ਦੀਆਂ ਨੀਤੀਆਂ ਕਰਕੇ ਪੰਜਾਬ ਦੇ ਨੌਜਵਾਨ ਨੂੰ ਆਪਣੇ ਸੂਬੇ ਵਿੱਚ ਭਵਿੱਖ ਨਜ਼ਰ ਨਹੀਂ ਆਉਂਦਾ ਤੇ ਉਹ ਬਾਹਰ ਵੱਲ ਨੂੰ ਆਪਣਾ ਰੁਝਾਨ ਕਰਦਾ ਹੈ।
ਹੁਣ ਇਸ ਦਾ ਸਿੱਟਾ ਇਹ ਨਿਕਲਿਆ ਕਿ ਪੰਜਾਬ ਦੇ ਕਾਲਜ ਤੇਜ਼ੀ ਨਾਲ ਖਾਲੀ ਹੋਏ ਨੇ। ਵੈਸੇ ਤਾਂ ਹੁਣ ਸਕੂਲਾਂ ਵਿੱਚ ਵੀ ਜਿਹੜੇ ਨੇ ਦਾਖਲੇ ਤੇ ਵਿਦਿਆਰਥੀਆਂ ਦੀ ਗਿਣਤੀ ਪ੍ਰਭਾਵਿਤ ਹੋਣ ਲੱਗ ਪਈ ਹੈ ਇਸੇ ਰੁਝਾਨ ਕਰਕੇ, ਯਾਨੀ ਕਿ ਵਿਦਿਆਰਥੀਆਂ ਦੇ ਬਾਹਰ ਵੱਲ ਨੂੰ ਹੋਣ ਕਰਕੇ ਸਕੂਲਾਂ ਵਿੱਚੋਂ ਪੜ੍ਹਦੇ ਬੱਚੇ ਵੀ ਬਾਹਰ ਵੱਲ ਨੂੰ ਹੋਣ ਲੱਗੇ ਨੇ ਜਾਂ ਮਨ ਬਣਾਉਣ ਲੱਗ ਪਏ ਨੇ। ਇਹ ਹੋਰ ਵੀ ਚਿੰਤਾ ਦਾ ਵਿਸ਼ਾ ਹੈ। ਪਰ ਜੇਕਰ ਗੱਲ ਆਪਾਂ ਫਿਲਹਾਲ ਸਿਰਫ ਹਾਇਰ ਐਜੂਕੇਸ਼ਨ, ਉਚੇਰੀ ਵਿੱਦਿਆ ਦੇ ਕੇਂਦਰਾਂ ਦੀ ਕਰੀਏ, ਤਾਂ ਪਿਛਲੇ ਕੁਝ ਸਾਲਾਂ ਤੋਂ ਆਪਾਂ ਵੇਖਿਆ ਕਿ ਬਹੁਤ ਸਾਰੇ ਕਾਲਜਾਂ ਵਿੱਚ, ਭਾਵੇਂ ਮਾਝਾ, ਮਾਲਵਾ ਜਾਂ ਦੁਆਬਾ, ਜਿਹੜੇ ਐਮ ਏ ਪੱਧਰ ਦੇ ਕੋਰਸ ਨੇ, ਪੋਸਟ ਗ੍ਰੈਜੂਏਸ਼ਨ ਦੀਆਂ ਕਲਾਸਾਂ ਵਿੱਚ ਵਿਦਿਆਰਥੀ ਉਂਗਲਾਂ ਤੇ ਗਿਣੇ ਜਾਣ ਵਾਲੇ ਰਹਿ ਗਏ ਨੇ। ਅੱਜ ਤੋਂ ਪੰਜ ਛੇ ਸਾਲ ਪਹਿਲਾਂ ਤੱਕ ਫਿਰ ਵੀ ਚਾਲੀ ਪੰਜਾਹ ਦੇ ਕਰੀਬ ਵਿਦਿਆਰਥੀ ਔਸਤਨ ਵੱਡੇ ਕਾਲਜਾਂ ਵਿੱਚ ਹੋ ਜਾਂਦੇ ਸੀ ਐਮ ਏ ਦੀਆਂ ਕਲਾਸਾਂ 'ਚ। ਹੁਣ ਦਸ, ਬਾਰਾਂ, ਪੰਦਰਾਂ, ਵੀਹ ਤੇ ਕਈਆਂ ਵਿੱਚ ਤਾਂ ਉਂਗਲੀਆਂ ਤੇ ਗਿਣੇ ਜਾਣ ਜੋਗੇ ਰਹਿ ਗਏ ਨੇ। ਤੇ ਬਹੁਤ ਸਾਰੇ ਕਾਲਜ ਇਹੋ ਜਿਹੇ ਨੇ ਜਿੱਥੇ ਐਮ ਏ ਦੀਆਂ ਕਲਾਸਾਂ ਬੰਦ ਹੋ ਗਈਆਂ ਜਾਂ ਬੰਦ ਕਰਨੀਆਂ ਪਈਆਂ। ਬੰਦ ਇਸ ਕਰਕੇ ਕਰਨੀਆਂ ਪਈਆਂ ਕਿਉਂਕਿ ਵਿਦਿਆਰਥੀ ਆ ਨਹੀਂ ਰਹੇ। ਵਿਦਿਆਰਥੀ ਆ ਇਸ ਲਈ ਨਹੀਂ ਰਹੇ ਕਿਉਂਕਿ ਉਹ ਐਮ ਏ ਦੀ ਪੜ੍ਹਾਈ ਤੱਕ ਪਹੁੰਚ ਹੀ ਨਹੀਂ ਰਹੇ, ਉਸ ਤੋਂ ਪਹਿਲਾਂ ਹੀ ਬਾਹਰ ਵੱਲ ਨੂੰ ਉਡਾਰੀ ਮਾਰ ਰਹੇ ਨੇ ਜਾਂ ਉਸ ਤਿਆਰੀ ਵਿੱਚ ਲੱਗੇ ਹੁੰਦੇ ਨੇ। ਇਸ ਵੇਲੇ ਦੇ ਬਿਲਕੁਲ ਤਾਜ਼ਾ ਰੁਝਾਨ, ਇਸ ਸਾਲ ਦੇ ਬਿਲਕੁਲ ਤਾਜ਼ਾ ਰੁਝਾਨ ਜੇ ਹੁਣ ਤੁਹਾਨੂੰ ਦੱਸੀਏ, ਨਵੇਂ ਅੰਕੜੇ ਕੀ ਕਹਿੰਦੇ ਨੇ, ਉਹ ਇਹੀ ਕਹਿੰਦੇ ਨੇ ਕਿ ਪੰਜਾਬ ਅੰਦਰ ਉਚੇਰੀ ਵਿੱਦਿਆ, ਹਾਇਰ ਐਜੂਕੇਸ਼ਨ, ਪੋਸਟ ਗ੍ਰੈਜੂਏਸ਼ਨ ਦੀਆਂ ਕਲਾਸਾਂ ਵਿੱਚ ਵਿਦਿਆਰਥੀਆਂ ਦੀ ਗਿਣਤੀ ਨਾ ਮਾਤਰ ਰਹਿੰਦੀ ਜਾਂਦੀ ਹੈ। ਜਿਹੜੀਆਂ ਗ੍ਰੈਜੂਏਸ਼ਨ ਪੱਧਰ ਦੀਆਂ ਕਲਾਸਾਂ ਨੇ, ਉਸ ਤੋਂ ਹੇਠਾਂ ਦੀਆਂ, ਯਾਨੀ ਕਿ B A, B S C, B com, ਇਹਨਾਂ ਵਿੱਚ ਵਿਦਿਆਰਥੀ ਮੌਜੂਦ ਨੇ, ਪਰ ਉਹਨਾਂ ਵਿੱਚੋਂ ਵੀ ਇੱਕ ਵੱਡਾ ਵਰਗ ਜਿਹੜਾ ਵਿਦਿਆਰਥੀਆਂ ਦਾ, ਉਹ ਉਹ ਵਰਗ ਹੈ ਜਿਸ ਨੇ ਬਾਹਰ ਜਾਣ ਲਈ ਵੀ ਅਪਲਾਈ ਕੀਤਾ ਹੁੰਦਾ, ਕਾਗਜ਼ ਲਾਏ ਹੁੰਦੇ ਨੇ। ਗੈਪ ਨਾ ਪੈ ਜਾਵੇ ਇਸ ਲਈ ਉਹਨਾਂ ਵੱਲੋਂ ਦਾਖਲਾ ਲੈ ਲਿਆ ਜਾਂਦਾ ਹੈ ਤਾਂ ਕਿ ਕਾਗਜ਼ਾਂ ਵਿੱਚ ਸ਼ੋਅ ਕੀਤਾ ਜਾ ਸਕੇ, ਵਿਖਾਇਆ ਜਾ ਸਕੇ ਕਿ ਉਹਨਾਂ ਨੇ ਕਲਾਸਾਂ ਲਾਈਆਂ, ਇੰਨੇ ਸਮੇਂ ਦਾ ਕੋਰਸ ਕੀਤਾ। ਇਸ ਤਰ੍ਹਾਂ ਪੀ ਜੀ ਡੀ ਸੀ ਏ ਜਾਂ ਇੱਕ ਇੱਕ ਸਾਲ ਦੇ ਜਿਹੜੇ ਕੋਰਸ ਹੁੰਦੇ ਨੇ, ਉਹਨਾਂ ਦੀ ਵੀ ਵਰਤੋਂ ਵਿਦਿਆਰਥੀਆਂ ਵੱਲੋਂ ਇਸ ਲਈ ਹੋ ਰਹੀ ਹੈ ਤਾਂ ਕਿ ਗੈਪ ਨਾ ਪਵੇ। ਇਹਦੇ ਨਾਲ ਕੀ ਹੁੰਦਾ ਕਿ ਕਾਲਜਾਂ ਨੂੰ, ਯੂਨੀਵਰਸਿਟੀਆਂ ਨੂੰ ਕੁਝ ਆਮਦਨ ਹੋ ਰਹੀ ਹੈ ਇੱਕ ਅੱਧੇ ਸਾਲ ਲਈ, ਪਰ ਲੰਮੇ ਸਮੇਂ ਦੀ ਜੇ ਆਪਾਂ ਸੋਚੀਏ ਤਾਂ ਵਿਦਿਆਰਥੀਆਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ, ਹੇਠਾਂ ਵੱਲ ਨੂੰ ਆ ਰਹੀ ਹੈ, ਜੋ ਇੱਕ ਬੜਾ ਵੱਡਾ ਚਿੰਤਾ ਦਾ ਵਿਸ਼ਾ ਬਣਦਾ ਹੈ ਸਾਡੀ ਉਚੇਰੀ ਵਿੱਦਿਆ ਦੇ ਖੇਤਰ ਲਈ, ਕਿਉਂਕਿ ਪਿਛਲੇ ਸਮਿਆਂ ਦੌਰਾਨ ਪੰਜਾਬ 'ਚ ਯੂਨੀਵਰਸਿਟੀਆਂ ਧੜਾ ਧੜ ਖੁੱਲ੍ਹੀਆਂ ਨੇ। ਕੋਈ ਸਮਾਂ ਸੀ ਜਦੋਂ ਪੰਜਾਬ 'ਚ ਤਿੰਨ ਜਾਂ ਚਾਰ ਪ੍ਰਮੁੱਖ ਯੂਨੀਵਰਸਿਟੀਆਂ ਹੁੰਦੀਆਂ ਸੀ, ਪਰ ਫਿਰ ਇੱਕ ਪ੍ਰਾਈਵੇਟ ਯੂਨੀਵਰਸਿਟੀ ਵੱਡੀ ਖੁੱਲ੍ਹੀ, ਨਾਲ ਦੀ ਨਾਲ ਖੁੰਬਾਂ ਵਾਂਗੂ ਯੂਨੀਵਰਸਿਟੀਆਂ ਹੋ ਗਈਆਂ। ਇੱਕ ਇੱਕ ਜ਼ਿਲ੍ਹੇ ਵਿੱਚ ਹੁਣ ਤਾਂ ਪੰਜ ਪੰਜ ਛੇ ਛੇ ਯੂਨੀਵਰਸਿਟੀਆਂ ਬਣ ਚੁੱਕੀਆਂ ਨੇ ਪ੍ਰਾਈਵੇਟ ਯੂਨੀਵਰਸਿਟੀਆਂ ਦੀ ਆਮਦ ਤੋਂ ਬਾਅਦ। ਸੋ ਪੰਜਾਬ ਵਿੱਚ ਯੂਨੀਵਰਸਿਟੀਆਂ ਵੱਧ ਗਈਆਂ ਅਤੇ ਵਿਦਿਆਰਥੀ ਘੱਟ ਗਏ, ਕਾਲਜ ਵੱਧ ਗਏ, ਵਿਦਿਆਰਥੀ ਘੱਟ ਗਏ। ਹੁਣ ਇਹੀ ਸਥਿਤੀ ਹੈ ਕਿ ਪੰਜਾਬ ਦੇ ਕਾਲਜਾਂ ਵਿੱਚ ਵਿਦਿਆਰਥੀ ਬਹੁਤ ਘੱਟ ਰਹਿ ਗਏ ਨੇ। ਹੁਣ ਵਿਦਿਆਰਥੀ ਜਿਹੜੇ ਹੈਗੇ ਵੀ ਨੇ, ਜਿਹੜੇ ਮੌਜੂਦ ਵੀ ਆ, ਉਹਨਾਂ ਵਿੱਚੋਂ ਵੀ ਗੈਰ ਪੰਜਾਬੀ ਵਿਦਿਆਰਥੀਆਂ ਦੀ ਗਿਣਤੀ ਕਾਫੀ ਜ਼ਿਆਦਾ ਤੁਹਾਨੂੰ ਨਜ਼ਰ ਆਵੇਗੀ। ਤੁਸੀਂ ਕਿਸੇ ਵੀ ਕਾਲਜ ਚਲੇ ਜਾਓ, ਤੁਹਾਨੂੰ ਗੁਆਂਢੀ ਸੂਬਿਆਂ ਦੇ ਬੱਚੇ ਕਾਫੀ ਵੱਡੀ ਗਿਣਤੀ ਵਿੱਚ ਪੰਜਾਬ ਦੇ ਕਾਲਜਾਂ 'ਚ ਪੜ੍ਹਦੇ, ਹੋਸਟਲਾਂ ਵਿੱਚ ਰਹਿੰਦੇ ਨਜ਼ਰ ਆ ਜਾਣਗੇ। ਜਦੋਂ ਗੱਲ ਬਾਇਓਟੈਕਨੋਲੋਜੀ ਵਰਗੇ ਕੋਰਸਾਂ ਦੀ ਹੁੰਦੀ ਹੈ ਜਾਂ ਸਾਇੰਸ ਆਧਾਰਿਤ ਕੋਰਸਾਂ ਦੀ ਹੁੰਦੀ ਹੈ, ਤਾਂ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਤੋਂ ਵੱਡੀ ਗਿਣਤੀ ਵਿਦਿਆਰਥੀ ਆਉਂਦੇ ਨੇ। ਨਰਸਿੰਗ ਦੀ ਗੱਲ ਹੋਵੇ, ਵਿਦਿਆਰਥੀ ਬਹੁਤ ਵੱਡੇ ਪੱਧਰ ਉੱਤੇ ਵਿਦਿਆਰਥਣਾਂ ਜਿਹੜੀਆਂ ਹਿਮਾਚਲ ਪ੍ਰਦੇਸ਼ ਤੋਂ ਪੰਜਾਬ ਆਉਂਦੀਆਂ ਨੇ, ਕਿਉਂਕਿ ਉਸ ਖੇਤਰ ਵਿੱਚ ਸ਼ਾਇਦ ਇੰਨੇ ਇਸ ਪੱਧਰ ਦੇ ਜਾਂ ਇਸ ਖੇਤਰ ਦੇ ਉੱਚ ਵਿੱਦਿਆ ਮੁਹੱਈਆ ਕਰਵਾਉਣ ਵਾਲੇ ਅਦਾਰੇ ਮੌਜੂਦ ਨਹੀਂ, ਸੋ ਉਹ ਵਾਲੇ ਵਿਦਿਆਰਥੀ ਤੁਹਾਨੂੰ ਨਜ਼ਰ ਆਉਣਗੇ। ਇਸੇ ਤਰ੍ਹਾਂ ਯੂਪੀ, ਬਿਹਾਰ, ਕਸ਼ਮੀਰ ਤੋਂ ਵੀ ਬਹੁਤ ਸਾਰੇ ਵਿਦਿਆਰਥੀ ਪੰਜਾਬ ਵਿੱਚ ਪੜ੍ਹ ਰਹੇ ਨੇ। ਵਿਦਿਆਰਥੀ ਪੜ੍ਹ ਰਹੇ ਨੇ, ਪਰ ਜਿਹੜਾ ਪੰਜਾਬ ਦਾ ਆਪਣਾ ਵਿਦਿਆਰਥੀ ਵਰਗ ਆ, ਉਹ ਆਪਣੇ ਹੀ ਸੂਬੇ ਵਿੱਚ ਇਹਨਾਂ ਉਚੇਰੀ ਵਿੱਦਿਆ ਦੇ ਜਿਹੜੇ ਸੰਸਥਾਵਾਂ ਨੇ ਇਹਨਾਂ ਵਿੱਚ ਨਜ਼ਰ ਨਹੀਂ ਆਉਂਦਾ, ਕਿਉਂਕਿ ਉਹਦਾ ਮੂੰਹ ਪਹਿਲਾਂ ਹੀ ਬਾਹਰ ਵੱਲ ਹੋ ਚੁੱਕਾ ਹੁੰਦਾ ਹੈ। ਇਸੇ ਕਰਕੇ ਹੁਣ ਪੰਜਾਬ ਦੇ ਵਿੱਦਿਅਕ ਅਦਾਰਿਆਂ ਵਿੱਚ ਤੁਹਾਨੂੰ ਪੰਜਾਬੀ ਵਿਦਿਆਰਥੀ ਜਾਂ ਪੰਜਾਬੀ ਮੂਲ ਦੇ ਵਿਦਿਆਰਥੀ ਨਜ਼ਰ ਬਹੁਤ ਘੱਟ ਆਉਣਗੇ ਅਤੇ ਇਸ ਨਾਲ ਇੱਕ ਮੂੰਹ ਮੁਹਾਂਦਰਾ ਵੀ ਪੰਜਾਬ ਦੇ ਵਿੱਦਿਅਕ ਅਦਾਰਿਆਂ ਦਾ ਬਦਲਦਾ ਹੋਇਆ ਵਿਖਾਈ ਦਿੰਦਾ ਹੈ। ਇਹਦੇ ਬਹੁਤ ਸਾਰੇ ਹੋਰ ਵੀ ਪਹਿਲੂ ਹੁੰਦੇ ਨੇ, ਨੁਕਤੇ ਹੁੰਦੇ ਨੇ, ਜਿਨ੍ਹਾਂ ਬਾਰੇ ਗੱਲ ਹੋਣੀ ਜ਼ਰੂਰੀ ਹੋ ਜਾਂਦੀ ਹੈ, ਪਰ ਇਹ ਇੱਕ ਸਪਸ਼ਟ ਤਸਵੀਰ ਹੈ ਜੋ ਇਸ ਵੇਲੇ ਨਜ਼ਰ ਆਉਂਦੀ ਹੈ ਕਿ ਪੰਜਾਬ ਦੇ ਉਚੇਰੀ ਵਿੱਦਿਆ ਢਾਂਚੇ ਨੂੰ ਬੜੀ ਵੱਡੀ ਇੱਕ ਚੁਣੌਤੀ ਪੇਸ਼ ਹੈ। ਬਾਹਰਲੇ ਵਿਦਿਆਰਥੀਆਂ ਦਾ ਪੜ੍ਹਨਾ ਕੋਈ ਸਥਾਈ ਹੱਲ ਨਹੀਂ ਪੰਜਾਬ ਦੇ ਆਪਣੇ ਵਿੱਦਿਅਕ ਅਦਾਰਿਆਂ ਲਈ। ਹਾਲਾਂਕਿ ਬਹੁਤੇ ਵਿੱਦਿਅਕ ਅਦਾਰੇ ਜਿਹੜੇ ਨੇ, ਉਚੇਰੀ ਵਿੱਦਿਆ ਵਾਲੇ ਜਿਹੜੇ ਨੇ, ਉਹ ਇੱਕ ਪੇਸ਼ੇਵਰ ਸੋਚ ਨਾਲ ਚੱਲਦੇ ਨੇ। ਉਹਨਾਂ ਦਾ ਸੂਬੇ ਦੇ ਹਾਲਾਤ ਨਾਲ ਕੋਈ ਲੈਣਾ ਦੇਣਾ ਨਹੀਂ, ਉਹਨਾਂ ਨੂੰ ਵਿਦਿਆਰਥੀਆਂ ਨਾਲ ਮਤਲਬ ਹੁੰਦਾ, ਫੀਸ ਆਉਂਦੀ ਰਹੇ, ਫੰਡ ਆਉਂਦੇ ਰਹਿਣ, ਇਸ ਨਾਲ ਮਤਲਬ ਹੁੰਦਾ। ਵਿਦਿਆਰਥੀ ਕਿੱਥੋਂ ਦਾ ਆ, ਪੰਜਾਬ ਦਾ, ਬਾਹਰਲੇ ਸੂਬੇ ਦਾ ਆ ਜਾਂ ਵਿਦੇਸ਼ਾਂ ਤੋਂ ਅਫਰੀਕਨ ਵਿਦਿਆਰਥੀ ਬਹੁਤ ਵੱਡੇ ਪੱਧਰ ਉੱਤੇ ਪਿਛਲੇ ਸਾਲਾਂ ਦੌਰਾਨ ਪੰਜਾਬ ਵਿੱਚ ਵਿਖਾਈ ਦਿੱਤੇ ਨੇ।
ਅਫਰੀਕਨ ਵਿਦਿਆਰਥੀਆਂ ਦੇ ਆਉਣ ਦੇ ਨਾਲ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਵੀ ਸਾਹਮਣੇ ਆਉਂਦੀਆਂ ਰਹੀਆਂ ਨੇ, ਗਲਤ ਵਰਤਾਰੇ ਵੀ ਕੁਝ ਸਾਹਮਣੇ ਆਉਂਦੇ ਰਹੇ ਨੇ, ਪਰ ਇਹਨਾਂ ਅਦਾਰਿਆਂ ਵੱਲੋਂ ਇਸ ਚੀਜ਼ ਦੀ ਜ਼ਿਆਦਾ ਪਰਵਾਹ ਨਹੀਂ ਕੀਤੀ ਜਾਂਦੀ ਰਹੀ ਕਿ ਕੌਣ ਕਿੱਥੋਂ ਆ ਰਿਹਾ ਹੈ ਤੇ ਜ਼ਿਆਦਾ ਚਮਕ ਦਮਕ ਦੇ ਨਾਲ ਆਪਣੇ ਪ੍ਰਚਾਰ ਦੇ ਜਿਹੜੇ ਉਹ ਸਾਧਨ ਜਿਹੜੇ ਨੇ ਅੱਗੇ ਕੀਤੇ ਜਾਂਦੇ ਰਹੇ ਨੇ। ਸੋ ਪੰਜਾਬ ਲਈ ਉਚੇਰੀ ਵਿੱਦਿਆ ਦੇ ਖੇਤਰ ਲਈ ਇਹ ਇੱਕ ਵੱਡੀ ਚੁਣੌਤੀ ਹੈ ਕਿ ਪੰਜਾਬੀ ਵਿਦਿਆਰਥੀ ਦਾ ਇਹਨਾਂ ਅਦਾਰਿਆਂ ਵਿੱਚ ਨਜ਼ਰ ਨਾ ਆਉਣਾ ਤੇ ਇਸ ਨਾਲ ਇੱਕ ਮੂੰਹ ਮੁਹਾਂਦਰਾ ਬਦਲੇ ਜਾਣ ਦੀ ਸਥਿਤੀ ਵੀ ਬਣ ਜਾਂਦੀ ਹੈ। ਸੋ ਇਹ ਇੱਕ ਬਹੁਤ ਵੱਡਾ ਇਸ ਵੇਲੇ ਦਾ ਨੁਕਤਾ ਹੈ ਜਿਹਦੇ ਉੱਪਰ ਉਨੀ ਚਰਚਾ ਨਹੀਂ ਹੁੰਦੀ ਜਿੰਨੀ ਹੋਣੀ ਚਾਹੀਦੀ ਹੈ ਕਿ ਪੰਜਾਬ ਦਾ ਹਾਇਰ ਐਜੂਕੇਸ਼ਨ ਸੈਕਟਰ ਜਿਹੜਾ ਉਚੇਰੀ ਵਿੱਦਿਆ ਦਾ ਖੇਤਰ ਤੇ ਢਾਂਚਾ ਜਿਹੜਾ ਉਹਦਾ ਮੂੰਹ ਮੁਹਾਂਦਰਾ ਕਿਵੇਂ ਬਦਲ ਰਿਹਾ। ਆਉਣ ਵਾਲੇ ਸਮੇਂ ਵਿੱਚ ਇਹਦੇ ਕਈ ਤੁਹਾਨੂੰ ਸਿੱਟੇ ਨਜ਼ਰ ਆਉਣਗੇ। ਇਹਦੀਆਂ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਆਉਣ ਵਾਲੇ ਸਮੇਂ ਵਿੱਚ ਸਾਨੂੰ ਇੱਕ ਨਵੀਂ ਚੁਣੌਤੀ ਬਣ ਕੇ ਸਾਹਮਣੇ ਆਉਣਗੀਆਂ। ਉਹਨਾਂ ਬਾਰੇ ਗੱਲ ਹੋਣੀ ਜ਼ਰੂਰੀ ਹੈ ਤੇ ਉਹੀ ਗੱਲ ਅੱਜ ਆਪਾਂ ਕਰ ਰਹੇ ਹਾਂ ਕਿ ਇਹਨਾਂ ਚੀਜ਼ਾਂ ਦੇ ਸਿਰਫ ਇਹੀ ਸਿੱਟੇ ਨਹੀਂ ਕਿ ਪੰਜਾਬ ਦੇ ਕਾਲਜ ਤੇ ਯੂਨੀਵਰਸਿਟੀਆਂ ਖਾਲੀ ਹੋ ਰਹੇ ਨੇ, ਪਰ ਖਾਲੀ ਹੋਣ ਦੇ ਹੋਰ ਸਿੱਟੇ ਕੀ ਨਿਕਲਣਗੇ, ਆਉਣ ਵਾਲੇ ਸਮੇਂ ਵਿੱਚ ਇਹਦਾ ਕੀ ਅਸਰ ਪਊਗਾ, ਉਹ ਵੀ ਸਾਡੇ ਲਈ ਸਮਝਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਵੀ ਉਨਾ ਹੀ ਚਿੰਤਾ ਦਾ ਵਿਸ਼ਾ ਹੈ, ਜਾਂ ਕਹਿ ਲਓ ਕਿ ਇਸ ਵੇਲੇ ਜੋ ਚਿੰਤਾ ਦਾ ਵਿਸ਼ਾ ਉਸ ਤੋਂ ਵੀ ਵੱਡਾ ਚਿੰਤਾ ਦਾ ਵਿਸ਼ਾ ਇਹ ਬਣੂਗਾ ਕਿ ਆਉਣ ਵਾਲੇ ਸਮੇਂ 'ਚ ਦਸ, ਬਾਰਾਂ, ਪੰਦਰਾਂ ਸਾਲਾਂ ਬਾਅਦ, ਵੀਹ ਸਾਲ ਬਾਅਦ ਇਹਦੇ ਕੀ ਸਿੱਟੇ ਹੋਣਗੇ ਕਿ ਸਾਡੇ ਹਾਇਰ ਐਜੂਕੇਸ਼ਨ ਉਚੇਰੀ ਵਿੱਦਿਆ ਦੇ ਕੇਂਦਰ ਜਿਹੜੇ ਨੇ ਉਹ ਸੱਖਣੇ ਹੋ ਰਹੇ ਨੇ, ਖਾਲੀ ਹੋ ਰਹੇ ਨੇ, ਚਰਮਰਾ ਰਹੇ ਨੇ, ਲੜਖੜਾ ਰਹੇ ਨੇ। ਇਹਦੇ ਕੀ ਸਿੱਟੇ ਨੇ ਆਉਣ ਵਾਲੇ ਸਮੇਂ ਲਈ, ਉਹਨਾਂ ਵੱਲ ਵੀ ਧਿਆਨ ਦਿੱਤਾ ਜਾਣਾ ਜ਼ਰੂਰੀ ਹੈ। ਹੁਣ ਇਸ ਵੇਲੇ ਦੀ ਸਥਿਤੀ ਆਪਾਂ ਸਮਝ ਲਈ। ਉਚੇਰੀ ਵਿੱਦਿਆ ਹਾਇਰ ਐਜੂਕੇਸ਼ਨ ਦੀ ਗੱਲ ਨੂੰ ਜੇਕਰ ਆਪਾਂ ਹੁਣ ਭਵਿੱਖ ਦੇ ਪਹਿਲੂ ਤੋਂ ਸਮਝਣ ਦੀ ਕੋਸ਼ਿਸ਼ ਕਰੀਏ, ਆਪਾਂ ਇਹ ਚੀਜ਼ ਵੇਖ ਲਈ ਕਿ ਪੰਜਾਬ ਦੇ ਉਚੇਰੀ ਵਿੱਦਿਆ ਦੇ ਕੇਂਦਰਾਂ ਵਿੱਚ ਵਿਦਿਆਰਥੀਆਂ ਦੀ ਗਿਣਤੀ ਘਟੀ ਹੈ, ਪੰਜਾਬੀ ਵਿਦਿਆਰਥੀਆਂ ਦੀ ਗਿਣਤੀ ਚਿੰਤਾਜਨਕ ਢੰਗ ਨਾਲ ਘਟੀ ਹੈ, ਕਿਉਂਕਿ ਪੰਜਾਬੀ ਵਿਦਿਆਰਥੀਆਂ ਦਾ ਸਾਰਾ ਇੱਕ ਰੁਝਾਨ ਤੇ ਜਿਹੜਾ ਇੱਕ ਭਵਿੱਖ ਦੀਆਂ ਆਸਾਂ ਨੇ ਉਹ ਬਾਹਰ ਜਾਣ ਵੱਲ ਹੀ ਟਿਕ ਗਈਆਂ ਨੇ। ਉਹਨਾਂ ਲਈ ਇੱਕ ਰਾਹ ਇੰਜ ਬਣਾ ਦਿੱਤਾ ਗਿਆ ਜਾਂ ਬਣ ਗਿਆ ਕਿ ਬਾਹਰ ਜਾਣਾ ਹੀ ਸਫਲਤਾ ਦਾ ਇੱਕ ਮੂਲ ਮੰਤਰ ਹੈ, ਉਸ ਤੋਂ ਇਲਾਵਾ ਹੋਰ ਕੋਈ ਰਾਹ ਜਾਂ ਹੋਰ ਕੋਈ ਜ਼ਰੀਆ ਨਜ਼ਰ ਨਹੀਂ ਆਉਂਦਾ। ਆਉਣ ਵਾਲੇ ਸਮੇਂ ਦੀ ਗੱਲ ਜੇਕਰ ਕਰੀਏ, ਉਚੇਰੀ ਵਿੱਦਿਆ ਦੇ ਕੇਂਦਰਾਂ ਦਾ ਖਾਲੀ ਹੋਣਾ, ਉਹਨਾਂ ਵਿੱਚ ਪੰਜਾਬੀ ਵਿਦਿਆਰਥੀਆਂ ਦੀ ਗਿਣਤੀ ਘਟਣੀ, ਉਸ ਦਾ ਇੱਕ ਸਿੱਟਾ ਇਹ ਬਹੁਤ ਵੱਡਾ ਨਿਕਲੇਗਾ ਕਿ ਹੁਣ ਜਦੋਂ ਐਮ ਏ ਦੀਆਂ ਕਲਾਸਾਂ ਵਿੱਚ ਤੁਹਾਨੂੰ ਵਿਦਿਆਰਥੀ ਨਹੀਂ ਲੱਭ ਰਹੇ, ਤਾਂ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੇ ਜਿਹੜੇ ਸਕੂਲ ਨੇ, ਸਕੂਲ ਤਾਂ ਚੱਲਦੇ ਰਹਿਣ ਦੀ ਸੰਭਾਵਨਾ, ਕਿਉਂਕਿ ਸਕੂਲਾਂ ਵਿੱਚੋਂ ਬੱਚੇ ਦਾ ਪੜ੍ਹਾਈ ਛੱਡ ਕੇ ਬਾਹਰ ਜਾਣ ਦਾ ਰੁਝਾਨ ਹਾਲੇ ਇੰਨਾ ਤੇਜ਼ ਨਹੀਂ ਹੋਇਆ। ਸੋ ਸਕੂਲਾਂ ਵਿੱਚ ਜਿਹੜੇ ਅਧਿਆਪਕ ਲੱਗਣੇ ਨੇ ਜਾਂ ਜੋ ਵੀ ਪੰਜਾਬ 'ਚ ਆਉਣ ਵਾਲੇ ਸਮੇਂ 'ਚ ਵਿੱਦਿਅਕ ਅਦਾਰੇ ਤਾਂ ਚੱਲਣਗੇ, ਵਿਦਿਆਰਥੀਆਂ ਦੀ ਗਿਣਤੀ ਘੱਟ ਜਾਊਗੀ ਪਰ ਵਿੱਦਿਅਕ ਅਦਾਰੇ ਤਾਂ ਚੱਲਣੇ ਨੇ। ਉਹਨਾਂ ਵਿੱਦਿਅਕ ਅਦਾਰਿਆਂ ਵਿੱਚ ਜਿਨ੍ਹਾਂ ਨੇ ਅਧਿਆਪਕ ਲੱਗਣਾ ਆ, ਉਹ ਅਧਿਆਪਕ ਕਿੱਥੋਂ ਆਉਣਗੇ? ਕਿਉਂਕਿ ਹੁਣ ਜੋ ਅਧਿਆਪਕ ਨੇ ਉਹਨਾਂ ਨੇ ਇੱਕ ਸਮੇਂ 'ਤੇ ਆ ਕੇ ਰਿਟਾਇਰ ਹੋਣਾ। ਜਿਹੜੀ ਨਵੀਂ ਭਰਤੀ ਹੋਣੀ ਹੈ, ਭਾਵੇਂ ਕੱਚੀ ਹੋਵੇ, ਕੰਟਰੈਕਟ ਬੇਸ 'ਤੇ ਹੁੰਦੀ ਹੈ, ਐਡਹੌਕ ਬੇਸ 'ਤੇ ਹੁੰਦੀ, ਜਿਵੇਂ ਵੀ ਹੋਊਗੀ, ਉਸ ਅਹੁਦਿਆਂ ਉੱਤੇ ਉਸ ਜ਼ਿੰਮੇਵਾਰੀ ਨੂੰ ਕਿਹਨਾਂ ਨੇ ਨਿਭਾਉਣਾ? ਇਹ ਇੱਕ ਵੱਡਾ ਸਵਾਲ ਹੈ, ਕਿਉਂਕਿ ਅਧਿਆਪਕ ਤਾਂ ਉਹੀ ਲੱਗਣਗੇ ਜਿਨ੍ਹਾਂ ਨੇ ਘੱਟੋ ਘੱਟ ਐਮ ਏ ਦੀ ਪੜ੍ਹਾਈ ਕੀਤੀ ਹੋਊਗੀ, ਮਾਸਟਰਸ ਕੀਤੀ ਹੋਊਗੀ। ਪੰਜਾਬੀ ਦਾ ਅਧਿਆਪਕ ਆਉਣ ਵਾਲੇ ਸਮੇਂ 'ਚ ਉਹੀ ਲੱਗੂਗਾ ਜਿਹਨੇ ਐਮ ਏ ਪੰਜਾਬੀ ਕੀਤੀ ਹੈ। ਇਸੇ ਤਰ੍ਹਾਂ ਪੰਜਾਬੀ ਦਾ, ਪੋਲੀਟੀਕਲ ਸਾਇੰਸ, ਇਕਨੋਮਿਕਸ, ਜਿੰਨੇ ਵੀ ਵਿਸ਼ੇ ਨੇ ਉਹਨਾਂ ਦੇ ਅਧਿਆਪਕ ਤਾਂ ਉਹੀ ਲੱਗਣਗੇ ਜਾਂ ਲੱਗ ਸਕਣਗੇ ਜਿਨ੍ਹਾਂ ਨੇ ਉਸ ਵਿਸ਼ੇ ਵਿੱਚ ਮਾਸਟਰਸ ਦੀ ਡਿਗਰੀ ਹਾਸਲ ਕੀਤੀ ਹੋਵੇਗੀ। ਪਰ ਹੁਣ ਆਪਾਂ ਵੇਖ ਰਹੇ ਹਾਂ ਕਿ ਮਾਸਟਰਸ ਦੀ ਡਿਗਰੀ ਤਾਂ ਕਰਨ ਦੇ ਲਈ ਵਿਦਿਆਰਥੀਆਂ ਦਾ ਕੋਈ ਰੁਝਾਨ ਹੀ ਹੈ ਨਹੀਂ, ਐਮ ਏ ਦੀਆਂ ਕਲਾਸਾਂ ਤਾਂ ਹੁਣੇ ਹੀ ਖਾਲੀ ਨੇ। ਸੋ ਆਉਣ ਵਾਲੇ ਦਸ ਸਾਲਾਂ ਬਾਅਦ ਅਧਿਆਪਕ ਕੌਣ ਲੱਗੂਗਾ? ਇਹ ਇੱਕ ਸਵਾਲ ਆ ਜਿਹਦਾ ਜਵਾਬ ਲੱਭਿਆ ਹੀ ਨਹੀਂ ਜਾ ਰਿਹਾ। ਕੋਈ ਇਸ ਬਾਰੇ ਸੋਚ ਨਹੀਂ ਰਿਹਾ, ਕੋਈ ਇਸ ਬਾਰੇ ਗੱਲ ਨਹੀਂ ਕਰ ਰਿਹਾ, ਜਦ ਕਿ ਇਹ ਤਾਂ ਬੜਾ ਇੱਕ ਵੱਡਾ ਸਵਾਲ ਹੈ ਕਿ ਦਸ, ਪੰਦਰਾਂ, ਵੀਹ ਸਾਲ ਬਾਅਦ ਪੰਜਾਬ ਦੇ ਅਧਿਆਪਕ ਕਿਹੋ ਜਿਹੇ ਹੋਣਗੇ, ਕੌਣ ਹੋਣਗੇ। ਹੁਣ ਇੱਥੇ ਜੋ ਸਥਿਤੀ ਬਣਦੀ ਨਜ਼ਰ ਆ ਰਹੀ ਹੈ ਉਹਦਾ ਇੱਕ ਜਵਾਬ ਇਹ ਨਿਕਲਦਾ ਹੈ ਕਿ ਪੰਜਾਬ ਦਾ ਨੌਜਵਾਨ ਤਾਂ ਤੇਜ਼ੀ ਨਾਲ ਬਾਹਰ ਵੱਲ ਆ। ਬਹੁਤ ਘੱਟ ਆਉਣ ਵਾਲੇ ਸਮੇਂ ਵਿੱਚ ਅਜਿਹੇ ਅਧਿਆਪਕ ਹੋਣਗੇ ਜਿਹੜੇ ਪੰਜਾਬੀ ਪਿੱਠ ਭੂਮੀ ਤੋਂ ਹੋਣਗੇ ਜਾਂ ਪੰਜਾਬ ਦੇ ਰਹਿਣ ਵਾਲੇ ਹੋਣਗੇ। ਇਹ ਚੀਜ਼ ਬਿਲਕੁਲ ਸਪਸ਼ਟ ਨਜ਼ਰ ਆਉਂਦੀ ਕਿ ਆਉਣ ਵਾਲੇ ਦਸ, ਪੰਦਰਾਂ, ਵੀਹ ਸਾਲਾਂ ਦੌਰਾਨ ਪੰਜਾਬ ਦੇ ਵਿੱਦਿਅਕ ਅਦਾਰਿਆਂ ਵਿੱਚ, ਭਾਵੇਂ ਉਹ ਸਕੂਲ ਨੇ, ਕਾਲਜ ਨੇ ਜਾਂ ਯੂਨੀਵਰਸਿਟੀਆਂ ਨੇ, ਉਹਨਾਂ ਵਿੱਚ ਤੁਹਾਨੂੰ ਪੰਜਾਬ ਤੋਂ ਬਾਹਰਲੇ ਅਧਿਆਪਕ ਹੀ ਨਜ਼ਰ ਆਉਣਗੇ, ਕਿਉਂਕਿ ਇੱਥੋਂ ਦਾ ਤਾਂ ਕੋਈ ਅਧਿਆਪਕ ਲੱਗਣ ਦੀ ਕਾਬਲੀਅਤ ਤੱਕ ਬਹੁਤ ਘੱਟ ਹੋਣਗੇ ਜੋ ਐਮ ਏ ਦੀ ਪੜ੍ਹਾਈ ਕਰਕੇ ਇਸ ਰਾਹ ਉੱਤੇ ਤੁਰਨਗੇ। ਸੋ ਪੰਜਾਬ ਵਿੱਚ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਭਰਤੀਆਂ ਜਿਹੜੀਆਂ ਨੇ ਉਹ ਕਰਨ ਲਈ ਦੂਜੇ ਸੂਬਿਆਂ ਤੋਂ ਜਿਹੜੇ ਨੇ ਉਹ ਉਮੀਦਵਾਰ ਅੱਗੇ ਆਉਣਗੇ। ਇਹ ਚੀਜ਼ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਮੌਜੂਦਾ ਸਮੇਂ ਐਮ ਏ ਦੀਆਂ ਕਲਾਸਾਂ ਖਾਲੀ ਹੋ ਰਹੀਆਂ ਨੇ, ਉਚੇਰੀ ਵਿੱਦਿਆ ਵਿੱਚ ਵਿਦਿਆਰਥੀਆਂ ਦੇ ਦਾਖਲੇ ਤੇ ਰੁਝਾਨ ਘਟੇ ਨੇ, ਕਿਉਂਕਿ ਅਧਿਆਪਕ ਬਣਨ ਦੇ ਲਈ ਕੁਝ ਨੇਮ ਹੁੰਦੇ ਨੇ, ਕੁਝ ਉਸ ਦੇ ਲਈ ਜ਼ਰੂਰਤਾਂ ਹੁੰਦੀਆਂ ਨੇ, ਕਿੰਨੀ ਪੜ੍ਹਾਈ ਕੀਤੀ ਹੋਣੀ ਚਾਹੀਦੀ, ਕਿਹੜੇ ਟੈਸਟ ਕਲੀਅਰ ਕੀਤੇ ਹੋਣੇ ਚਾਹੀਦੇ ਨੇ। ਤੇ ਜੋ ਇਸ ਵੇਲੇ ਪੰਜਾਬ ਦੀ ਨੌਜਵਾਨੀ ਦੇ ਰੁਝਾਨ ਨੇ ਉਹਨਾਂ ਨੂੰ ਵੇਖ ਕੇ ਤੁਹਾਨੂੰ ਲੱਗਦਾ ਕਿ ਪੰਜਾਬ ਦੀ ਨੌਜਵਾਨੀ ਉਹ ਸਾਰੇ ਟੈਸਟ ਕਲੀਅਰ ਕਰੇਗੀ ਜਾਂ ਉਸ ਪੱਧਰ ਦੀ ਡਿਗਰੀ ਹਾਸਲ ਕਰੇਗੀ?
ਕਿਉਂਕਿ ਪੰਜਾਬ ਦੇ ਨੌਜਵਾਨ ਦੇ ਮੂਹਰੇ ਇੱਕ ਸ਼ਾਰਟਕਟ ਰੱਖ ਦਿੱਤਾ ਗਿਆ, ਉਹਨੂੰ ਇੰਨਾ ਪ੍ਰਚਾਰਿਆ ਗਿਆ ਮੀਡੀਆ ਜ਼ਰੀਏ ਵੀ, ਸਮਾਜਿਕ ਤੌਰ ਤੇ ਵੀ, ਕਿ ਬਾਹਰ ਜਾਣਾ, ਐਨ ਆਰ ਆਈ ਹੋਣਾ ਇੱਕ ਬੜੇ ਮਾਣ ਦੀ ਗੱਲ ਆ। ਚੰਗਾ ਜੀਵਨ, ਚੰਗਾ ਘਰ, ਚੰਗੀ ਚਮਚਮਾਉਂਦੀ ਕੋਠੀ ਤੇ ਸਹੂਲਤਾਂ ਸਿਰਫ ਐਨ ਆਰ ਆਈ ਜਾਂ ਬਾਹਰ ਜਾ ਕੇ ਹੀ ਹਾਸਲ ਕੀਤੀਆਂ ਜਾ ਸਕਦੀਆਂ ਨੇ, ਇੱਥੇ ਰਹਿ ਕੇ ਨਹੀਂ। ਜਦ ਕਿ ਪੰਜਾਬ ਵਿੱਚ ਧੜਾ ਧੜ ਪ੍ਰਵਾਸੀ ਜਿਹੜੇ ਨੇ ਉਹ ਵਸੇ ਨੇ, ਮਿਹਨਤ ਕੀਤੀ, ਕੰਮ ਕੀਤੀ, ਆਪਣੇ ਚੰਗੇ ਘਰ-ਬਾਰ ਬਣਾਏ ਨੇ। ਇੱਥੋਂ ਇਹ ਸਾਬਤ ਹੁੰਦਾ ਕਿ ਪੰਜਾਬ 'ਚ ਕੰਮ ਦੀ ਕਮੀ ਨਹੀਂ ਤੇ ਪੰਜਾਬ ਵਿੱਚ ਨੌਕਰੀਆਂ ਦੀ ਵੀ ਕਮੀ ਨਹੀਂ, ਪਰ ਉਹ ਨੌਕਰੀਆਂ ਸਾਡੇ ਲੋਕਾਂ ਲਈ, ਸਾਡੇ ਨੌਜਵਾਨਾਂ ਲਈ ਇੱਕ ਰੁਝਾਨ ਤੋਂ ਬਾਹਰਲੀ ਗੱਲ ਬਣਾ ਦਿੱਤੀ ਗਈ ਹੈ। ਇਹ ਇੱਕ ਨੁਕਤਾ ਹੈ ਜੋ ਸਮਝਣ ਵਾਲਾ ਹੈ ਤੇ ਵੱਡਾ ਸਵਾਲ ਹੈ ਕਿ ਆਉਣ ਵਾਲੇ ਸਮੇਂ ਦੇ ਅਧਿਆਪਕ ਕਿੱਥੋਂ ਆਉਣਗੇ, ਕਿਉਂਕਿ ਹੁਣੇ ਹੀ ਸਾਡੇ ਉਚੇਰੀ ਵਿੱਦਿਆ ਦੀਆਂ ਕਲਾਸਾਂ ਤੇ ਜਿਹੜੀਆਂ ਸੰਸਥਾਵਾਂ ਨੇ ਉਹ ਖਾਲੀ ਹੋ ਰਹੀਆਂ ਨੇ। ਸੋ ਆਉਣ ਵਾਲੇ ਸਮੇਂ ਦੇ ਅਧਿਆਪਕ ਲੱਭਣ ਲਈ ਵੀ ਇੱਕ ਵੱਡੀ ਚੁਣੌਤੀ ਬਣ ਸਕਦੀ ਹੈ ਮੌਜੂਦਾ ਜੋ ਹਾਲਾਤ ਨੇ, ਮੌਜੂਦਾ ਜੋ ਰੁਝਾਨ ਨੇ। ਇਸ ਤੋਂ ਬਾਅਦ ਗੱਲ ਜੇਕਰ ਆਪਾਂ ਨਾਲ ਜੁੜਦਾ ਨੁਕਤਾ ਇਹ ਵੀ ਹੈ, ਕੰਪੈਟੀਟਿਵ ਐਗਜ਼ਾਮਸ, ਦਾਖਲਾ ਪ੍ਰੀਖਿਆਵਾਂ ਜਿਹੜੀਆਂ ਹੁੰਦੀਆਂ ਨੇ, ਸਰਕਾਰੀ ਨੌਕਰੀਆਂ ਲਈ ਦਾਖਲਾ ਪ੍ਰੀਖਿਆਵਾਂ ਹੁੰਦੀਆਂ ਨੇ। ਮਿਸਾਲ ਦੇ ਤੌਰ ਤੇ ਨਾਇਬ ਤਹਿਸੀਲਦਾਰ ਦੀ ਭਰਤੀ, ਆਈ ਏ ਐਸ, ਆਈ ਪੀ ਐਸ ਆਫਿਸਰਾਂ ਦੀ ਭਰਤੀ, ਯੂ ਪੀ ਐਸ ਸੀ ਦੇ ਪੇਪਰ, ਹੋਰ ਬਹੁਤ ਸਾਰੇ ਕੇਂਦਰੀ ਪੱਧਰ ਦੀਆਂ ਦਾਖਲਾ ਪ੍ਰੀਖਿਆਵਾਂ। ਉਹਨਾਂ ਦਾਖਲਾ ਪ੍ਰੀਖਿਆਵਾਂ ਵਿੱਚ ਪੰਜਾਬੀ ਵਿਦਿਆਰਥੀਆਂ ਦੀ ਗਿਣਤੀ ਕਿੰਨੀ ਕੁ ਆ, ਇਹ ਵੀ ਸਾਨੂੰ ਇੱਕ ਵੱਡੀ ਚਿੰਤਾ ਦਾ ਸਬੱਬ ਨਜ਼ਰ ਆਉਂਦਾ ਹੈ। ਪੰਜਾਬ ਵਿੱਚ ਤੁਹਾਨੂੰ ਥਾਂ ਥਾਂ ਉੱਤੇ IELTS, TOEFL, English speaking course ਕਰਾਉਣ ਵਾਲੀਆਂ ਦੁਕਾਨਾਂ ਤੇ ਇਹੋ ਜਿਹੇ ਸੈਂਟਰ ਮਿਲ ਜਾਣਗੇ। ਹਰੇਕ ਗਲੀ ਮੁਹੱਲੇ ਵਿੱਚ ਵੀ ਹੁਣ ਖੁੱਲ੍ਹ ਗਏ ਨੇ। ਪਰ ਆਈ ਏ ਐਸ ਦੀ ਤਿਆਰੀ ਕਰਾਉਣ ਲਈ, ਯੂ ਪੀ ਐਸ ਸੀ ਦੀ ਤਿਆਰੀ ਕਰਾਉਣ ਲਈ, ਪ੍ਰੋਫੈਸਰ ਬਣਨ ਦੀ ਤਿਆਰੀ ਲਈ ਜੋ ਐਨ ਈ ਟੀ ਜਾਂ ਅਧਿਆਪਕ ਲੱਗਣ ਲਈ ਟੀ ਈ ਟੀ ਟੈਸਟ, ਇਹਨਾਂ ਦੀ ਤਿਆਰੀ ਕਰਾਉਣ ਲਈ ਕੇਂਦਰ ਤੁਹਾਨੂੰ ਪੰਜਾਬ 'ਚ ਬਹੁਤ ਘੱਟ ਲੱਭਣਗੇ। ਹੋਣਗੇ ਪਰ ਬਹੁਤ ਘੱਟ। ਪਰ ਆਈਲੈਟਸ 'ਤੇ ਜਾਂ ਬਾਹਰ ਭੇਜਣ ਲਈ ਤਿਆਰੀ ਕਰਵਾਉਣ ਵਾਲੇ ਜਿਹੜੇ ਸੈਂਟਰ ਨੇ ਉਹ ਤੁਹਾਨੂੰ ਹਰ ਥਾਂ ਮਿਲ ਜਾਣਗੇ। ਜਿਵੇਂ ਪੰਜਾਬ 'ਚ ਯੂਨੀਵਰਸਿਟੀਆਂ ਉੱਗੀਆਂ, ਕੁਝ ਕੁਝ ਉਸੇ ਤਰ੍ਹਾਂ ਇਹ ਜਿਹੜੇ ਕੇਂਦਰ ਨੇ ਉਸ ਤੋਂ ਦੁੱਗਣੀ ਰਫ਼ਤਾਰ ਨਾਲ ਉੱਗੇ ਨੇ ਬਾਹਰ ਜਾਣ ਦੀ ਤਿਆਰੀ ਕਰਵਾਉਣ ਵਾਲੇ। ਤੇ ਤੁਸੀਂ ਕਿਸੇ ਵੀ ਬਾਹਰ ਜਾਣ ਦੀ ਤਿਆਰੀ ਕਰਵਾਉਣ ਵਾਲੇ ਸੈਂਟਰ ਜਾ ਕੇ ਵੇਖ ਲਓ, ਤੁਹਾਨੂੰ ਭੀੜ ਨਜ਼ਰ ਆਊਗੀ ਵਿਦਿਆਰਥੀਆਂ ਦੀ। ਹੁਣ ਤੁਲਨਾ ਕਰੋ, ਜਿਹੜੇ ਪੰਜਾਬ ਦੇ ਉਚੇਰੀ ਵਿੱਦਿਆ ਦੇ ਕੇਂਦਰ ਨੇ, ਕਾਲਜ ਤੇ ਯੂਨੀਵਰਸਿਟੀਆਂ, ਉਹ ਖਾਲੀ ਖਾਲੀ ਨਜ਼ਰ ਆਉਂਦੇ ਨੇ, ਉੱਥੇ ਵਿਦਿਆਰਥੀਆਂ ਦੀ ਗਿਣਤੀ ਘਟ ਰਹੀ ਹੈ। ਤੇ ਜਿਹੜੇ ਆ ਸੈਂਟਰ ਨੇ ਗਲੀਆਂ ਮੁਹੱਲਿਆਂ 'ਚ ਖੁੱਲ੍ਹੇ ਹੋਏ ਬਾਹਰ ਭੇਜਣ ਲਈ ਤਿਆਰੀ ਕਰਾਉਣ ਵਾਲੇ, ਇੱਥੇ ਤੁਹਾਨੂੰ ਭਰੀਆਂ ਕਲਾਸਾਂ ਮਿਲਣਗੀਆਂ, ਜਿੰਨੀਆਂ ਕੁਰਸੀਆਂ ਲੱਗੀਆਂ ਵਿਦਿਆਰਥੀ ਬੈਠੇ ਨਜ਼ਰ ਆਉਣਗੇ।
ਸੋ ਜਿਹੜੇ ਕਾਲਜਾਂ ਵਿੱਚ ਤੇ ਯੂਨੀਵਰਸਿਟੀਆਂ ਵਿੱਚੋਂ ਵਿਦਿਆਰਥੀ ਹਟ ਗਏ ਜਾਂ ਪਿੱਛੇ ਹਟ ਗਏ ਜਾਂ ਉੱਥੇ ਨਜ਼ਰ ਨਹੀਂ ਆਉਂਦੇ, ਉਹ ਤੁਹਾਨੂੰ ਇੱਧਰ ਮਿਲਣਗੇ। ਇੱਥੇ ਕੁਝ ਸਮਾਂ ਲਾ ਕੇ, ਜੋੜ ਤੋੜ ਲਾ ਕੇ, ਵੱਡਾ ਕਰਜ਼ਾ ਚੁੱਕ ਕੇ, ਪੈਸੇ ਦੀ ਵੱਡੀਆਂ ਰਕਮਾਂ ਦਾ ਆਦਾਨ ਪ੍ਰਦਾਨ ਹੁੰਦਾ ਤੇ ਵਿਦਿਆਰਥੀ ਬਾਹਰ ਜਾਣ ਲਈ ਤਰਲੋ ਮੱਛੀ ਨਜ਼ਰ ਆਉਂਦੇ ਨੇ। ਆਪਣੇ ਸੂਬੇ ਨੂੰ ਛੱਡ ਕੇ ਜਾਣ ਲਈ, ਆਪਣੀ ਧਰਤੀ ਨੂੰ ਛੱਡ ਕੇ ਜਾਣ ਲਈ ਪੰਜਾਬ ਵਿੱਚ ਜੋ ਹੋੜ ਲੱਗੀ ਹੈ ਉਸ ਦਾ ਹੀ ਅਸਰ ਹੈ ਇਹ। ਤੁਹਾਨੂੰ ਹੋਰ ਕਿਤੇ ਵਿਖਾਈ ਨਹੀਂ ਦਊਗੇ। ਬੇਸ਼ੱਕ ਸਾਰੇ ਭਾਰਤ ਵਿੱਚੋਂ ਹੋਰਨਾਂ ਸੂਬਿਆਂ 'ਚੋਂ ਵੀ ਲੋਕੀ ਬਾਹਰ ਜਾਂਦੇ ਆ, ਪਰ ਜਿੰਨਾ ਇਹਦਾ ਕਰੇਜ਼ ਕਹਿ ਲਓ ਜਾਂ ਹੋੜ ਲੱਗੀ ਹੋਈ ਹੈ, ਜਿੰਨੀ ਪੰਜਾਬ 'ਚ ਉਨੀ ਕਿਤੇ ਨਹੀਂ। ਪੰਜਾਬ ਵਿੱਚ ਇਹਨੂੰ ਇੱਕੋ ਇੱਕ ਆਪਸ਼ਨ ਮੰਨ ਲਿਆ ਗਿਆ। ਇਹ ਬੜੀ ਦੁੱਖ ਦੀ ਗੱਲ ਹੈ ਕਿ ਹੁਣ ਇਸ ਵੇਲੇ ਨੱਬੇ ਫੀਸਦੀ ਜਿਹੜੇ ਬੱਚੇ ਨੇ, ਖਾਸ ਕਰ ਪਿੰਡਾਂ ਦੇ ਖੇਤਰ 'ਚ ਜੇ ਗੱਲ ਕਰੀਏ ਤਾਂ ਇੱਕੋ ਇੱਕ ਆਪਸ਼ਨ ਜਿਹੜੀ, ਇੱਕੋ ਇੱਕ ਬਦਲ ਜਿਹੜਾ ਭਵਿੱਖ ਦਾ, ਬਹੁਤ ਘੱਟ ਕੋਈ ਤੁਹਾਨੂੰ ਨੌਜਵਾਨ ਸੁਣਾਈ ਦਊਗਾ ਜਿਹੜਾ ਕਹੂਗਾ ਮੈਂ ਪੜ੍ਹ ਲਿਖ ਕੇ ਅਫਸਰ ਬਣਨਾ ਜਾਂ ਆਹ ਪੇਪਰ ਦੇਣੇ ਨੇ ਜਾਂ ਇੱਥੇ ਮਿਹਨਤ ਕਰਨੀ ਹੈ। ਇੱਕੋ ਇੱਕ ਜਿਹੜਾ ਜਵਾਬ ਜਿਹੜਾ ਬਹੁਤਿਆਂ ਦੇ ਮੂੰਹੋਂ ਸੁਣਿਆ ਜਾਂਦਾ ਉਹ ਇਹੀ ਕਿ ਬਾਹਰ ਜਾਣਾ, canada ਜਾਣਾ, ਫਾਈਲ ਲੱਗ ਜਾਣੀ ਆ। ਇਸੇ ਤਰੀਕੇ ਦਾ ਰੁਝਾਨ ਚੱਲ ਪਿਆ। ਪਰ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਦੇਸ਼ 'ਚ ਇੰਨੀਆਂ ਸਰਕਾਰੀ ਨੌਕਰੀਆਂ ਨੇ, ਬੇਸ਼ੱਕ ਉੱਥੇ ਪਹੁੰਚਣ ਲਈ ਮਿਹਨਤ ਬਹੁਤ ਕਰਨੀ ਪੈਂਦੀ ਹੈ, ਬਹੁਤ ਸਾਰੇ ਪੇਪਰ ਦੇਣੇ ਪੈਂਦੇ ਨੇ, ਪਰ ਜੇ ਬਾਕੀ ਸੂਬਿਆਂ ਦੇ ਨੌਜਵਾਨ ਕਰ ਰਹੇ ਨੇ ਤਾਂ ਪੰਜਾਬ ਦਾ ਨੌਜਵਾਨ ਕਿਉਂ ਨਹੀਂ ਕਰ ਰਿਹਾ, ਇਹ ਵੀ ਇੱਕ ਸੋਚਣ ਦਾ ਵਿਸ਼ਾ ਹੈ। ਆਪਾਂ ਬਹੁਤ ਗੱਲ ਕਰ ਸੁਣਦੇ ਰਹੇ ਹਾਂ ਪਿਛਲੇ ਸਾਲਾਂ ਦੌਰਾਨ ਕਿ ਬਿਹਾਰ, ਯੂਪੀ ਵਿੱਚ ਕ੍ਰਾਈਮ ਰੇਟ ਬੜਾ ਹੈ, ਉੱਥੋਂ ਦੇ ਹਾਲਾਤ ਠੀਕ ਨਹੀਂ, ਪੰਜਾਬ ਉਹਨਾਂ ਦੇ ਮੁਕਾਬਲੇ ਬੜਾ ਵਿਕਸਿਤ ਸੂਬਾ ਆ। ਪਰ ਜਦੋਂ ਗੱਲ ਆਪਾਂ ਵੇਖਦੇ ਨੇ ਕਿ ਸਰਕਾਰੀ ਨੌਕਰੀਆਂ ਦੀ, ਦਾਖਲਾ ਪ੍ਰੀਖਿਆਵਾਂ ਦੀ, I A S, I P S, U P S C ਦੇ ਪੇਪਰਾਂ ਦੀ, ਤੁਹਾਨੂੰ ਬਿਹਾਰ ਤੇ ਯੂਪੀ ਵਿੱਚ, ਝਾਰਖੰਡ, ਉਹ ਜਿਹੜਾ ਸੂਬੇ, ਇਹ ਜਿਹੜੀ ਬੈਲਟ ਆ, ਉੱਥੇ ਤੁਹਾਨੂੰ ਤਿਆਰੀ ਕਰਨ ਵਾਲੇ ਸੈਂਟਰ ਹਰ ਥਾਂ ਮਿਲਣਗੇ ਜਿਹੜੇ ਇਹਨਾਂ ਦਾਖਲਾ ਪ੍ਰੀਖਿਆਵਾਂ ਦੀ ਤਿਆਰੀ ਕਰਾਉਂਦੇ ਨੇ। ਉੱਥੇ ਤੁਹਾਨੂੰ ਆਈਲੈਟਸ ਤੇ ਜਾਂ ਬਾਹਰ ਭੇਜਣ ਵਾਲੇ ਸੈਂਟਰ ਵਿਰਲੇ ਟਾਵੇਂ ਵਿਖਾਈ ਦੇਣਗੇ, ਪਰ ਸਭ ਤੋਂ ਜ਼ਿਆਦਾ ਤੁਹਾਨੂੰ ਨਜ਼ਰ ਆਉਣਗੇ I A S, U P S C ਦੀ ਤਿਆਰੀ ਕਰਵਾਉਣ ਵਾਲੇ। ਇਹੀ ਕਾਰਨ ਹੈ ਕਿ ਯੂ ਪੀ ਐਸ ਸੀ ਤੇ ਆਈ ਏ ਐਸ ਦੀਆਂ ਦਾਖਲਾ ਪ੍ਰੀਖਿਆਵਾਂ ਵਿੱਚ ਉਹਨਾਂ ਸੂਬਿਆਂ ਦੇ, ਉਹਨਾਂ ਇਲਾਕਿਆਂ ਦੇ ਵਿਦਿਆਰਥੀ ਤੁਹਾਨੂੰ ਕਾਫੀ ਮੋਹਰੇ ਨਜ਼ਰ ਆਉਂਦੇ ਨੇ, ਚੋਟੀ ਦੇ ਸਥਾਨਾਂ ਉੱਤੇ ਨਜ਼ਰ ਆਉਂਦੇ ਨੇ। ਤੇ ਇਹੀ ਕਾਰਨ ਹੈ ਕਿ ਉੱਥੋਂ ਦੇ ਉਮੀਦਵਾਰ ਜਿਹੜੇ ਨੇ ਇਸ ਖੇਤਰ ਵਿੱਚ ਲਗਾਤਾਰ ਅੱਗੇ ਵਧ ਰਹੇ ਨੇ ਤੇ ਪੰਜਾਬ ਦਾ ਨੌਜਵਾਨ ਜਿਹੜਾ ਉਹ ਉਸ ਬੰਨੇ ਪਛੜਿਆ ਤੇ ਬਾਹਰ ਜਾਣ ਦੇ ਮਾਮਲੇ 'ਚ ਮੂਹਰੇ ਹੋ ਗਿਆ। ਤੁਸੀਂ ਸਹਿਮਤ ਹੋਵੋਗੇ ਕਿ ਇਹ ਬੜਾ ਗੰਭੀਰ, ਗਹਿਰ, ਗੰਭੀਰ ਚਿੰਤਨ ਦਾ ਵਿਸ਼ਾ ਹੈ ਇਹ ਵਾਲਾ ਨੁਕਤਾ ਕਿ ਸਾਡਾ ਪੰਜਾਬ ਇੰਨਾ ਖੁਸ਼ਹਾਲ ਸੂਬਾ ਹੋਣ ਦੇ ਬਾਵਜੂਦ ਇਹਨਾਂ ਸਮੱਸਿਆਵਾਂ ਦੇ ਨਾਲ, ਇਹਨਾਂ ਚੁਣੌਤੀਆਂ ਦੇ ਨਾਲ ਕਿਉਂ ਜੂਝ ਰਿਹਾ? ਕਿਉਂ ਸਰਕਾਰਾਂ ਦਾ ਇਸ ਪਾਸੇ ਹੁਣ ਤਾਈਂ ਧਿਆਨ ਨਹੀਂ ਗਿਆ? ਕਿਉਂ ਇਸ ਚੀਜ਼ ਨੂੰ ਅੱਖਾਂ ਸਾਹਮਣੇ ਹੁੰਦਿਆਂ ਹੋਇਆਂ, ਵੇਖਦੇ ਹੋਣ ਦੇ ਬਾਵਜੂਦ ਵੀ ਹੋਣ ਦਿੱਤਾ ਜਾ ਰਿਹਾ ਹੈ? ਕਿਉਂ ਇਸ ਬਾਰੇ ਗੱਲ ਨਹੀਂ ਹੋ ਰਹੀ? ਕਿਉਂ ਇਸ ਬਾਰੇ ਕਦਮ ਨਹੀਂ ਚੁੱਕੇ ਜਾ ਰਹੇ? ਸਿਰਫ ਬਿਆਨਾਂ ਨਾਲ ਤੇ ਵੱਡੇ ਵੱਡੇ ਦਾਅਵਿਆਂ ਨਾਲ ਨਹੀਂ ਸਰਨਾ, ਇਹ ਚੀਜ਼ ਸਪਸ਼ਟ ਹੋ ਰਹੀ ਹੈ, ਸਾਹਮਣੇ ਆ ਰਹੀ ਹੈ, ਪਰ ਇਸ ਦੇ ਬਾਵਜੂਦ ਗੱਲਾਂ ਨਾਲ ਹੀ ਕੰਮ ਸਾਰਿਆ ਜਾ ਰਿਹਾ, ਬਿਆਨਾਂ ਨਾਲ ਹੀ ਕੰਮ ਸਾਰਿਆ ਜਾ ਰਿਹਾ, ਜਦਕਿ ਪੰਜਾਬ ਦੇ ਉਚੇਰੀ ਵਿੱਦਿਆ ਦੇ ਕੇਂਦਰ ਖਾਲੀ ਹੋ ਰਹੇ ਨੇ, ਕਾਲਜ ਯੂਨੀਵਰਸਿਟੀਆਂ ਖਾਲੀ ਹੋ ਰਹੀਆਂ ਨੇ, ਬਹੁਤ ਸਾਰੀਆਂ ਕਲਾਸਾਂ ਬੰਦ ਹੋ ਰਹੀਆਂ ਨੇ ਕਿਉਂਕਿ ਵਿਦਿਆਰਥੀ ਰਹਿ ਹੀ ਨਹੀਂ ਗਏ ਤੇ ਜਿਹੜੇ ਰਹਿ ਵੀ ਗਏ ਨੇ ਉਹਨਾਂ ਵਿੱਚੋਂ ਵੀ ਬਹੁਤੇ ਗੈਰ punjabi ਤੁਹਾਨੂੰ ਨਜ਼ਰ ਆਉਣਗੇ। ਇਹ ਇਸ ਵੇਲੇ ਤਲਖ ਸੱਚਾਈ ਹੈ, ਅਸਲ ਹਕੀਕਤ ਹੈ ਪੰਜਾਬ ਦੇ ਵਿੱਦਿਅਕ ਅਦਾਰਿਆਂ ਦੀ, ਉਚੇਰੀ ਵਿੱਦਿਆ, ਹਾਇਰ ਐਜੂਕੇਸ਼ਨ ਦੀ, ਜੋ ਕਿ ਕਿਸੇ ਵੀ ਸੂਬੇ, ਕਿਸੇ ਵੀ ਦੇਸ਼ ਦੇ ਆਉਣ ਵਾਲੇ ਸਮੇਂ ਦੀ ਇੱਕ ਨੀਂਹ ਹੁੰਦੀ ਹੈ। ਇੱਥੋਂ ਹੀ ਆਉਣ ਵਾਲੇ ਸਮੇਂ ਦੇ ਆਗੂ ਨਿਕਲਣੇ ਆ, ਇੱਥੋਂ ਹੀ ਆਉਣ ਵਾਲੇ ਸਮੇਂ ਦੇ ਜੋ ਵੀ ਵੱਡੇ ਅਹੁਦਿਆਂ ਤੇ ਬੈਠਣ ਵਾਲੇ ਨੌਜਵਾਨ ਇੱਥੋਂ ਹੀ ਹੋ ਕੇ ਤੁਰਨੇ ਨੇ। ਪਰ ਪੰਜਾਬ ਵਿੱਚ ਇਹ ਰਾਹ ਖਾਲੀ ਹੋ ਰਹੇ ਨੇ। ਚਿੰਤਾ ਦਾ ਵਿਸ਼ਾ ਹੈ, ਚਿੰਤਨ ਦਾ ਵਿਸ਼ਾ ਹੈ ਤੇ ਆਸ ਕਰਦੇ ਹਾਂ ਕਿ ਇਸ ਵਿਸ਼ੇ ਤੇ ਗੱਲ ਹੋਵੇਗੀ, ਗੱਲ ਪਹੁੰਚੇਗੀ ਲੋਕਾਂ ਤੱਕ, ਸਮਾਜ ਵਿੱਚ ਵੀ ਗੱਲ ਹੋਵੇ ਤੇ ਸਿਆਸੀ ਪੱਧਰ ਤੇ ਸਰਕਾਰਾਂ ਦੇ ਪੱਧਰ ਤੇ ਵੀ ਗੱਲ ਹੋਵੇ, ਕਿਉਂਕਿ ਸਵਾਲ ਪੰਜਾਬ ਦੇ ਭਵਿੱਖ ਦਾ ਹੈ। ਸੋ ਇਹ ਸੀ ਅੱਜ ਦੀ ਵਿਸ਼ੇਸ਼ ਰਿਪੋਰਟ ਦਾ ਤਾਜ਼ਾ ਅੰਕ, ਜਿਸ ਨੂੰ ਤੁਸੀਂ THE PUNJAB TALKS channel ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ। ਅੱਜ ਦੀ ਸਮੁੱਚੀ ਗੱਲਬਾਤ ਨਾਲ ਤੁਸੀਂ ਜੁੜੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪੋ ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢਿਆ, ਇਸ ਗੱਲਬਾਤ ਨਾਲ ਜੁੜੇ ਤੇ ਇਸ ਗੱਲਬਾਤ ਨੂੰ ਲਾਈਕ ਅਤੇ ਸ਼ੇਅਰ ਕੀਤਾ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਇਸੇ ਤਰ੍ਹਾਂ ਕਮੈਂਟਸ ਰਾਹੀਂ ਤੁਸੀਂ ਆਪਣੀ ਗੱਲ ਜ਼ਰੂਰ ਲਿਖ ਕੇ ਭੇਜੋ ਕਿ ਤੁਸੀਂ ਇਹਨਾਂ ਵਿਸ਼ਿਆਂ ਬਾਰੇ ਕੀ ਸੋਚਦੇ ਹੋ, ਤੁਹਾਡਾ ਕੀ ਕਹਿਣਾ ਹੈ ਕਿ ਇਹ ਚੀਜ਼ਾਂ ਇਸ ਤਰੀਕੇ ਨਾਲ ਕਿਉਂ ਹੁੰਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਤੁਸੀਂ ਆਪਣੇ ਵਿਚਾਰ ਕਮੈਂਟਸ ਰਾਹੀਂ ਜ਼ਰੂਰ ਦੱਸਿਓ ਪੰਜਾਬ ਦੇ ਉਚੇਰੀ ਵਿੱਦਿਆ ਦੇ ਖੇਤਰ ਬਾਰੇ ਤੇ ਇਸ ਚੁਣੌਤੀ ਬਾਰੇ। ਆਪਣੇ ਵਿਚਾਰ ਕਮੈਂਟਸ ਰਾਹੀਂ ਤੁਸੀਂ ਸਾਡੇ ਤੱਕ ਪਹੁੰਚਦੇ ਕਰ ਸਕਦੇ ਹੋ। ਇਸੇ ਤਰ੍ਹਾਂ ਹੋਰ ਵੀ ਤਾਜ਼ਾ ਤਰੀਨ ਪ੍ਰੋਗਰਾਮਸ ਲਈ, ਜਾਣਕਾਰੀ ਭਰਪੂਰ ਅਪਡੇਟਸ ਲਈ ਲਗਾਤਾਰ ਵੇਖਦੇ ਰਹੋ THE PUNJAB TALKS। ਵਧੇਰੇ ਜਾਣਕਾਰੀ ਲਈ THE PUNJAB TALKS ਦੇ ਫੇਸਬੁੱਕ ਪੇਜ ਨੂੰ ਲਾਈਕ ਅਤੇ follow ਤੇ YouTube channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ ਤਾਂ ਕਿ ਸਾਰੀ ਜਾਣਕਾਰੀ ਨਾਲੋਂ ਨਾਲ ਵੇਲੇ ਸਿਰ ਤੁਹਾਡੇ ਤੱਕ ਪਹੁੰਚਦੀ ਹੋਵੇ। ਅੱਜ ਦੀ ਇਸ ਵਿਸ਼ੇਸ਼ ਰਿਪੋਰਟ ਵਿੱਚ ਇੰਨਾ ਹੀ। ਨਵੇਂ ਅੰਕ ਵਿੱਚ ਨਵੇਂ ਵਿਸ਼ੇ ਲੈ ਕੇ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਵੇਖਦੇ ਰਹੋ THE PUNJAB TALKS। ਬਹੁਤ ਬਹੁਤ ਧੰਨਵਾਦ।